ਹੋਰ ਬਾਬੇ ਕਿਵੇਂ ਆ? ਕੀ ਬਣ ਗਿਆ?
ਠੀਕ ਠੀਕ ਆ। ਬਾਬਾ ਹੀ ਆ ਮੈਂ ਤਾਂ, ਤੂੰ ਦੱਸ।
ਬਾਬਾ ਬਣ ਗਿਆ ਤੂੰ?
ਹਾਂ।
ਘਰ ਤੋਂ ਤੂੰ ਤਾਂ ਵਧੀਆ ਹੁੰਦਾ ਸੀ, ਹੁਣ ਬਾਬਾ ਬਣ ਗਿਆ ਹੈਂ?
ਉਹ ਮੈਂ ਯਾਰ ਹੁਣ ਸੱਟ ਹੀ ਕਰਕੇ ਘਰੇ ਰਹਿਣਾ, ਉਹਦੇ ਕਰਕੇ ਮੈਂ ਕਿਹਾ ਬਾਬੀ ਬਣ ਜੀਏ, ਗੁਣਾ ਇਹਨੇ ਹੈਗਾ ਆਪਣੇ ਕੋਲ।
ਨਾ ਵਧੀਆ, ਬਾਬੇ ਬਣ ਗਏ, ਵਧੀਆ।
ਹਾਂ।
ਥੋਲੇ ਥੋਲੇ ਕਾਹਦੇ ਪਾਉਣਾ?
ਥੌਲਾ ਮੈਂ ਜਿਹਦੀ ਜਾੜ ਜੂੜ ਦੁਖਦੀ ਆ।
ਅੱਛਾ।
ਹਾਂ, ਜਿਹਦੀ ਢੋਈ ਢਾਈ ਦੁਖਦੀ ਆ।
ਅੱਛਾ, ਉਹ ਥੋਲਾ ਪਾ ਦੇਣਾ ਹੈ।
ਹਾਂ।
ਅੱਛਾ।
ਥੌਲਾ ਹੁਣੀ ਵਧੀਆ ਪਾਉਂਦਾ ਮੈਂ ਥੌਲਾ ਦਾ।
ਅੱਛਾ।
ਦੋ ਤਿੰਨ ਡੰਗਾਂ ਚ ਆਰਾਮ ਆ ਜਾਂਦਾ ਬੰਦੇ ਨੂੰ।
ਅੱਛਾ, ਹੋਰ ਕਾਹਦਾ ਕਾਹਦਾ ਪਾਉਣਾ?
ਬਸ ਆਹੀ ਪਾਉਣਾ ਮੈਂ ਥੌਲਾ ਦਾ।
ਕੱਲਾ ਜੜ ਜੜ ਦਾ?
ਹਾਂ।
ਅੱਛਾ।
ਟੂਹੀ ਦਾ ਵੀ, ਜਿਹਦੀ ਢੂਹੀ ਦੁਖਦੀ ਆ, ਲੱਤ ਲੁੱਤ ਲਾ ਦਿੰਦੇ ਆ।
ਅੱਛਾ, ਲੱਤ ਲਾ ਦੇਣਾ ਹੈ।
ਹਾਂ।
ਅੱਛਾ, ਮੈਂ ਤਾਂ ਯਾਰ ਪਹਿਲੀ ਵਾਰ ਸੁਣਿਆ ਪਰ ਤੂੰ ਆਇਆ ਜਾਂ ਬਣ ਕੇ ਬਹਿ ਗਿਆ, ਪਤਾ ਉਹ ਦੂਏ ਰੋਡ ਹੁੰਦਾ ਸੀ ਸਿੰਪਲ।
ਉਹ ਪਹਿਲਾਂ ਹੁਣ ਮੈਂ ਬਣਨਾ ਪੈ ਗਿਆ। ਮੈਂ ਵੀ ਉਹ ਇਹ ਤਾਂ ਮੇਰੇ ਸੱਟ ਲੱਗੀ ਤੀ, ਤਾਂ ਮੈਂ ਘਰੇ ਰਹਿ ਗਿਆ।
ਆ ਕੀ ਖਾਈ ਫਿਰਦਾ ਸੱਟ ਜੀ? ਅੱਛਾ।
ਹਾਂ। ਦੱਸ ਦੇ ਥੌਲਾ ਥਾਲਾ ਪਾਉਣਾ, ਪਾ ਦਨੇ ਆ ਹੁਣ।
ਥੋਲਾ ਫਿਰ ਲੈ ਕੇ ਆਉਣਾ ਪਊ ਯਾਰ ਕੋਈ ਜਵਾਬ।
ਤੈਨੂੰ ਤਾਂ ਨਹੀਂ ਪਵਾਉਣਾ ਕੋਈ ਥੌਲਾ?
ਥੋਲਾ ਪਾ ਦੇ। ਤੂੰ ਹੀ ਦੁਖਦੀ ਯਾਰ ਮੇਰੀ ਬਹੁਤ।
ਜਾੜ ਜੂੜ ਦੁਖਦੀ ਆ। ਹੁਣ ਤਾਂ ਯਾਰ ਮੇਰੇ ਸੱਟ ਲੱਗੀ ਹੋਈ ਆ, ਨਹੀਂ ਤਾਂ ਮੈਂ ਤੇਰੇ ਲੱਤ ਲਾ ਦੇਣਾ।
ਫਿਰ ਹੁਣ ਯਾਰ ਥੋਲਾ ਪਾ ਦੇ ਫਿਰ।
ਤੂੰ ਜਾੜ ਜੂੜ ਦਾ ਥੌਲਾ ਕਰਾਉਣਾ ਉਹ?
ਤੂੰ ਹੀ ਦੁਖਦੀ ਯਾਰ ਮੇਰੀ।
ਤੂੰ ਹੀ ਦਾ ਤਾਂ ਹਾਲੇ ਕੋ ਇਲਾਜ ਨਹੀਂ ਹੈਗਾ ਲੰਮਾ।
ਨਾ ਹੀ ਕਹਿੰਦਾ ਮੈਂ ਢੂਹੀ ਦਾ ਕਰਦਾ ਗਾ।
ਉਹ ਮੇਰੇ ਸੱਟ ਲੱਗੀ ਹੋਈ ਆ, ਫਿਰ ਪੈਰ ਦੁਖ ਜੂ ਮੇਰਾ।
ਅੱਛਾ।
ਹਾਂ, ਕਰਾਉਣਾ ਉਹ ਦੱਸ ਦੀ।
ਠੀਕ ਆ, ਉਹ ਪਾ ਦੇ ਯਾਰ, ਢੂਹੀ ਬਹੁਤ ਦੁਖਦੀ ਆ ਯਾਰ।
ਤੂੰ ਹੀ ਦਾ ਤਾਂ ਯਾਰ ਹਾਲੇ ਤੂੰ ਚੱਲ।
ਥੌਲੀ ਪਾ ਦੇ ਤੂੰ।
ਚੱਲ ਆ ਜਾ ਫਿਰ ਉਰੇ ਬੈਠ।
ਮੈਂ ਤਾਂ ਬਾਬੇ ਕੁਰਸੀ ਤੇ ਬੈਠੂੰਗਾ।
ਹੇਠਾਂ ਬੈਠਾ।
ਢੂਹੀ ਦੁਖਦੀ ਆ ਬਾਬੇ ਮੇਰੀ, ਤੂੰ ਇਹੀ ਪਾ।
ਬਾਬੇ ਦੇ ਬਰਾਬਰ ਨਹੀਂ ਫਿਰ ਥੋੜਾ ਹੇਠਾਂ ਬੈਠਣਾ ਪਊਗਾ।
ਹੇਠ ਹੀ ਬੈਠਾ ਮੈਂ ਤਾਂ, ਢੂਹੀ ਦੁਖਦੀ ਆ।
ਨਹੀਂ ਯਾਰ, ਐਵੇਂ ਨਹੀਂ ਬਣਦੀ ਗੱਲ।
ਉਹ ਢੂਹੀ ਦੁਖਦੀ ਆ ਮੱਲਾ ਮੇਰੀ।
ਤੂੰ ਹੀ ਫਿਰ ਤਾਂ ਹੀ ਲੋਡ ਕਰਾਂਗੇ, ਹੇਠਾਂ ਤਾਂ ਬੈਠ ਤੂੰ।
ਉਹ ਬੈਠੇ ਨਹੀਂ ਜਾਂਦਾ, ਢੂਹੀ ਤਾਂ ਦੁਖਦੀ ਆ, ਤਾਂ ਹੀ ਤੈਨੂੰ ਕਹਿ ਰਿਹਾ ਮੈਂ। ਤੇਰੇ ਲਈ ਫਿਰ ਮੈਂ ਕੀ ਕਰਨਾ ਹੁੰਦਾ, ਇਹ ਠੀਕ ਹੁੰਦਾ।
ਪਰ ਮੈਨੂੰ ਉੱਚਾ ਬੈਠਣਾ ਪਊਗਾ।
ਉੱਚਾ ਤਾਂ ਹੁਣ ਬੈਠਾ ਤਾਂ ਸਹੀ ਆ ਹੁਣ ਬਾਬਾ।
ਨਹੀਂ, ਉੱਚਾ ਬਹਿਣਾ ਹੁੰਦਾ ਬਾਬਾ।
ਤੂੰ ਬਾਬੇ ਹੀ ਥੋਲਾ ਪਾ ਦੇ।
ਐਵੇਂ ਨਹੀਂ ਪੈਂਦਾ ਭਾਈ, ਤੈਨੂੰ ਹੇਠਾਂ ਬੈਠਣਾ ਪਊ।
ਤੂੰ ਹੀ ਤੂੰ ਹੀ ਬਹੁਤ ਦੁਖ ਰਹੀ ਹੈ।
ਹੇਠਾਂ ਬੈਠਣਾ ਪਊ ਤੈਨੂੰ।
ਤੂੰ ਪਾ ਦੇ ਇਹਨੂੰ ਥੋਲਾ।
ਐਵੇਂ ਨਹੀਂ ਪੈਂਦਾ ਹੈਗਾ।
ਹੋਰ।
ਐਵੇਂ ਯਾਰ ਕਿਹੜਾ ਥੌਲਾ ਪਊਗਾ?
ਬਸ ਤੂੰ ਕਰ ਰੱਬ ਨੂੰ ਯਾਦ।
ਰੱਬ ਨੂੰ ਯਾਦ, ਹੁਣ ਤੂੰ ਹੇਠਾਂ ਬੈਠੇਂਗਾ ਤਾਂ ਮੇਰੇ ਬਰਾਬਰ ਬੈਠਾ। ਹੇਠਾਂ ਬਹਿ ਜਾ ਭਾਈ।
ਪਾਉ ਉਹ ਪਾਉਂਦਾ ਨਹੀਂ, ਫਿਰ ਐਂ ਕਰ ਦੂ ਆਪੇ, ਮੈਂ ਖੜੀ ਜਾਣਾ ਹੀ ਪਾ ਦੇ ਉਹ ਖੜ ਖੜੇ ਜਾਣਾ।
ਤੂੰ ਬਹਿ ਜਾ ਯਾਰ। ਬਹਿ ਕੇ ਕਰ ਦਿੰਦਾ ਹੁਣ। ਐਵੇਂ ਯਾਰ ਕਿਵੇਂ ਹੋਊਗਾ ਫਿਰ? ਤੂੰ ਬੈਠ, ਉਰੇ ਬਹਿ ਜਾ।
ਹੋਰ ਤੂੰ ਐਂ ਪਾ, ਉਹ ਐਂ ਪਾ ਦੇ ਬਾਬੇ ਥੋਲਾ। ਜੇ ਤੈਨੂੰ ਨਹੀਂ ਪਾਉਣਾ ਮੈਂ ਪਾਵਾਂ ਤੇਰੇ ਬੈਠੇ ਦਾ?
ਮੈਂ ਪਾ ਦੇਣਾ ਥੋੜਾ, ਤੂੰ ਬੈਠ ਯਾਰ।
ਤੇਰਾ ਮੈਂ ਪਾਵਾਂ?
ਚੱਲ ਕੁਰਸੀ ਤਾਂ ਉੱਚੀ ਆ, ਤੂੰ ਮੰਜੇ ਤੇ ਬਹਿ ਜਾ ਯਾਰ, ਥੌਲਾ ਤੇਰਾ ਪਾ ਦੇਣਾ। ਮੰਜੇ ਤੇ ਬਹਿ ਜਾ ਤੂੰ।
ਕੁਰਸੀ ਤਾਂ ਨਹੀਂ ਆ ਬਾਬੇ, ਤੂੰ ਪਾ ਦੇ ਕੁਰਸੀ ਦੀ।
ਉਹ ਐਵੇਂ ਨਹੀਂ ਪੈਂਦਾ ਹੁੰਦਾ।
ਹੋਰ ਤੂੰ ਪਾ।
ਤੂੰ ਹੇਠਾਂ ਬੈਠ ਯਾਰ।
ਹੇਠਾਂ ਨਹੀਂ ਬੈਠਣਾ, ਤੂੰ ਹੀ ਤਾਂ ਦੁਖਦੀ ਹੈ ਜੇ ਬ- ਬੈਠ ਹੇਠਾਂ ਬੈਠੇ ਜਾਵੇ ਫਿਰ।
ਤੂੰ ਹੀ ਤੇਰੀ ਤਾਂ ਹੀ ਲੋਡ ਕਰਾਂਗੇ ਜੇ ਹੇਠਾਂ ਬੈਠੇਗਾ।
ਨਾਲ ਚੜਦੀ ਹੈ ਤੂੰ ਹੀ ਤਾਂ ਉੱਠਿਆ ਨਹੀਂ ਜਾਂਦਾ ਫਿਰ, ਬੈਠੇ ਨਹੀਂ ਜਾਂਦਾ।
ਤੂੰ ਬਹਿ ਜਾ।
ਉਹ ਨਾਲ ਬਹੁਤ ਆ ਫੇਰ ਤਾਂ ਯਾਰ ਠੀਕ ਹੈ, ਠੀਕ ਆ।
ਜੇ ਨਾ ਕੰਮ ਕਰਾਂ ਫਿਰ ਮੈਨੂੰ ਨਾ ਕਹੀਂ, ਹੌਲਾ ਮੈਂ ਪਾ ਦੇਣਾ।
ਪਾ ਦੇ ਪਾ ਦੇ।
ਹੈਂ?
ਹੋਰ।
ਠੀਕ ਆ। ਹਾਂ।
ਬਾਬਾ ਤਾਂ ਬਹੁਤ ਵਧੀਆ ਥੌਲਾ ਪਾਉਂਦਾ।
ਹੂੰ, ਬਾ ਭਾਈ, ਹੋ ਗਿਆ ਥੌਲਾ ਤੇਰਾ।
ਅੱਛਾ।
ਹਾਂ, ਹੁਣ ਤੇਰੀ ਜਾੜ ਠੀਕ ਹੋ ਜੂ, ਦੋ ਇੱਕ ਦੋ ਡੰਗ ਹੋਰ ਕਰਾ ਦੇ।
ਢੂਹੀ ਦਾ ਮੇਰੀ ਦਾ ਜੜ ਤਾਂ ਕਰ। ਉਹ ਯਾਰ ਕੈਸਾ ਯਾਰ ਬਾਬਾ ਯਾਰ ਤੂੰ ਯਾਰ।
ਉਹ ਮੈਂ ਯਾਰ ਭੁੱਲ ਕੇ ਯਾਰ ਜਾੜ ਦਾ ਕਰਤਾ।
ਜੜ ਜੜ ਤਾਂ ਮੇਰੀ ਠੀਕ ਹੈ, ਢੂਹੀ ਦੁਖਦੀ ਆ।
ਉਹ ਮੈਂ ਤਾਂ ਦਿਮਾਗ ਚੋਂ ਨਿਕਲ ਗਿਆ।
ਫੇਰ ਯਾਰ ਹੁਣ ਤੂੰ ਮੇਰੀ ਢੂਹੀ ਦਾ ਕਰ ਯਾਰ।
ਤੂੰ ਹੀ ਦਾ ਕਰੀਏ।
ਦੋਹੀ ਦਾ ਢੂਹੀ ਹੈ ਯਾਰ ਬਾਬਾ, ਤੂੰ ਕਹੇ ਜੇ ਯਾਰ ਤੇਰੇ ਤੇ ਸੰਗਤ ਕ- ਆਉਂਦੀ ਹੈ, ਤੂੰ ਤਾਂ ਹੋਰ ਹੀ ਕਰ ਤੂੰ ਕਰ ਕਰਕੇ ਭੇਜੀ ਹੈ ਤੂੰ ਕਹੇ ਯਾਰ ਯਾਰ ਬਾਬਾ।
ਚੱਲ ਚਾਦਰਾ ਢੂਹੀ ਦਾ ਕਰਦੇ ਆ ਯਾਰ, ਉਧਰ ਨੂੰ ਹੋ ਫਿਰ।
ਕਿੱਧਰ ਹੋਵਾਂ?
ਉਧਰ ਨੂੰ ਕਰਦੇ ਆ।
ਲੈ।
ਹਾਂ, ਹੁਣ ਕਰ ਲੈ। ਚੱਕ ਭਾਈ, ਹੋ ਗਿਆ ਤੇਰਾ ਢੂਹੀ ਦਾ।
ਹੋ ਗਿਆ।
ਹਾਂ।
ਹੁਣ ਮੈਂ ਜਾ ਸਕਦਾ ਹਾਂ, ਹੋਰ ਤਾਂ ਨਹੀਂ ਕਰਾਉਣਾ?
ਨਾ, ਬਾਗ ਜਾਣ ਤਾਂ ਫੇਰ ਆ ਜੀ ਕੱਲ ਨੂੰ।
ਕੱਲ੍ਹ ਨੂੰ ਤਾਂ ਨਹੀਂ ਕਰਾਉਣਾ? ਕੱਲ੍ਹ ਨੂੰ ਆਵਾਂ?
ਹਾਂ।
ਅੱਛਾ।
ਹਾਂ। ਸੂਰਜ ਤੋਂ ਜਿੰਨਾ ਜਿੰਨਾ ਟਾਈਮ ਸੂਰਜ ਨਹੀਂ ਛੁਪਦਾ, ਉਦੋਂ ਪਹਿਲਾਂ ਪਹਿਲਾਂ ਕਰਦੇ ਆ। ਸੂਰਜ ਛੁਪ ਗਿਆ ਫੇਰ ਨਹੀਂ ਕਰਦੇ ਹੈਗੇ।
ਅੱਛਾ।
ਫਿਰ ਲੱਗਦਾ ਨਹੀਂ ਹੈਗਾ।
ਠੀਕ। ਫਿਰ ਮੱਥਾ ਕਾਹਦਾ ਟੇਕਣਾ ਪਊਗਾ ਹੁਣ ਲਿਆ ਕੇ?
ਹੂੰ। ਮੱਥਾ ਦਾ ਇੱਛਾ ਦਾਨ ਕਰ ਦਿਓ ਕੋਈ।
ਹੂੰ।
ਦਾਨ ਕਰ ਦਿਓ ਕੋਈ।
ਠੀਕ।
ਹੂੰ।
ਠੀਕ ਆ ਬਾਬਾ। ਠੀਕ ਆ, ਚੰਗਾ ਫਿਰ ਬਾਬਾ, ਕੱਲ੍ਹ ਨੂੰ ਤਾਂ ਨਹੀਂ ਕਰਾਉਣਾ?
ਆਪਾਂ ਪੈਸੇ ਪੂਸੇ ਆਪਾਂ ਪੈਸੇ ਪੂਸੇ ਨਹੀਂ ਲੈਣੇ ਹੈਗੇ ਕਿਸੇ ਤੋਂ, ਆਪਾਂ ਸੇਵਾ ਹੀ ਕਰਦੇ ਇੱਕ ਤਰ੍ਹਾਂ ਦੀ।
ਨਾ ਇਹ ਤਾਂ ਠੀਕ ਆ ਬਾਬਾ ਤੇਰਾ।
ਹਾਂ।
ਚੱਲ ਠੀਕ ਆ ਬਾਬਾ, ਚੰਗਾ ਫਿਰ, ਧੰਨਵਾਦ।
ਠੀਕ ਆ, ਠੀਕ ਆ।
ਠੀਕ ਆ।
ਓ ਹੋ ਹੋ, ਇਹ ਬਾਬਾ ਜੀ ਉਹਦੀ ਬਾਹਰ ਕੀ ਕਰਦੇ ਨੇ ਯਾਰ? ਇਹ ਕਿਵੇਂ ਬਣਾ?
ਬਾਬਾ ਬਣ ਗਿਆ ਹੁਣ ਮੈਂ।
ਉਹ ਬਾਬਾ ਮਰ ਗਿਆ, ਜੈ ਬਾਬੇ ਦੀ।
ਹਾਂ। ਹਾਂ।
ਇਹ ਕੀ ਕੀ ਕਰਦਾ ਤੂੰ ਬਾਬਾ ਬਣ ਕੇ?
ਮੈਂ ਥੌਲਾ ਕਰਦਾ।
ਤੇ ਥੋੜਾ ਕਰਦਾ।
ਹਾਂ।
ਲੈ ਫਿਰ ਸਾਡੇ ਵਿੱਚ ਤਾਂ ਕੁਛ ਨਹੀਂ ਕਹਿੰਦੇ, ਥੋੜਾ ਜਿਹਾ।
ਦੱਸ ਕਾਹਦਾ ਕਰਾਉਣਾ?
ਕਿਸੇ ਕਿਸੇ ਦਾ ਨਹੀਂ।
ਪਰ ਉਹਦੇ ਕੀ ਕਰਨਾ ਆ?
ਮੈਂ ਮੈਂ ਕੁਝ ਨਹੀਂ ਕਰਨਾ। ਆਏ ਓਏ, ਜੈ ਬਾਬੇ ਦੀ, ਜੈ।
ਕੀ ਕਰਨਾ ਆਇਆ ਉਰੇ? ਕੀ ਕਰਨਾ ਹੈ?
ਕੁਝ ਨਹੀਂ ਕਰ। ਉਹ ਤੁਹਾਡੀ ਤਾਂ ਸਾ ਸਾਡਾ ਸਾਡਾ ਕੁੱਤਨਾ ਜੀ ਸਾ ਸਾਡੇ ਪਰ ਮੈਂ ਕਿੱਦਾਂ ਲੱਭਦਾ ਫਿਰਦਾ।
ਇਹਦਾ ਸਾਡਾ ਓਏ, ਸਾਡਾ ਚਮਟਾ ਉੱਥੋਂ ਲਿਆਂਦਾ ਚੱਕ ਕੇ ਸਾਨੂੰ।
ਹਾਂ, ਮੈਂ ਕਿੱਦਾਂ ਲੱਭਦਾ ਫਿਰਦਾ ਘਰੋਂ।
ਸਾਡਾ ਹੈ।
ਉਹ ਤੇ ਜੈ ਜੈ ਬਾਬੇ ਦੀ, ਜੈ ਬਾਬੇ ਦੀ।
ਸਾਡਾ ਸਾਡਾ
ਸਾਡਾ ਯਾਰ ਸਾ ਰੋਟੀ ਖਾ ਰਾਤ ਲਾਂ ਤੇ ਵੀ ਰਹਿੰਦਾ।
ਹੈਗਾ। ਕੌਣ ਆ ਤੂੰ?
ਯਾਰ ਮੈਂ ਤੁਹਾਡਾ ਸੀ ਹਾਂ, ਤੂੰ ਤਾਂ ਇਹ ਕੰਮਾਂ ਤੇ ਲੱਗਿਆ।
ਤੂੰ ਸੀਰੀਆਂ ਓਏ।
ਹੋਰ ਮੈਂ ਛੋਟਾ ਸੀਰੀਓ ਆ। ਉਹ ਜਿਹੜਾ ਹੁਣ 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 ਉਹ ਅੱਗੇ ਕੀ ਕੀ ਨਾਮ ਉਹਦਾ?
ਅੱਛਾ।
ਤੂੰ ਤਾਂ ਬਾਬਾ ਬਣ ਕੇ ਤੈਨੂੰ ਕੀ ਪਤਾ ਚੱਲਦਾ?
ਤਾਂ ਦੱਸ ਕੀ ਕੰਮ ਆਇਆ?
ਮੈਂ ਕੰਮ ਆਇਆ ਉੱਥੇ ਉਹ ਕਰਨਾ ਜੀ, ਪਾਣੀ ਲਾਣਾ ਦੀ ਤੂੰ ਤਾਂ।
ਲਾ ਲਾ, ਤੂੰ ਲਾਏਗਾ ਹੁਣ ਅਸੀਂ ਲਾਵਾਂਗੇ।
ਅਰੇ ਤੂੰ ਤਾਂ ਬਾਬਾ ਮੰਨ ਕੇ, ਤੈਨੂੰ ਹੁਣ ਕੀ ਕੰਮ ਕਰਨਾ?
ਉਹ ਉਹ ਪ੍ਰਧਾਨ ਨੇ ਦੇਖਿਆ ਤੈਨੇ?
ਕਿਹੜਾ ਪ੍ਰਧਾਨ?
ਪ੍ਰਧਾਨ ਆਪਣਾ ਬੜਾ ਉਹ।
ਅੱਜ ਤਾਂ ਰੋਟੀ ਉੱਪਰ ਦ- ਉਹ ਪਕਾ ਤੋਂ ਰਹਿੰਦੇ ਆ, ਤੈਨੂੰ ਪ੍ਰਧਾਨ ਦੇ ਰਹੇ ਬਾਬੇ।
ਆਪਣਾ ਜਿਹੜਾ ਵੱਡੜਾ ਉਹ।
ਵੱਡੜ?
ਹਾਂ।
ਕਿਹੜਾ ਵੱਡੜ?
ਵੱਡਾ ਜਿਹੜਾ ਆਪਣੇ ਵਾਲਾ।
ਵੱਡੜ।
ਵੱਡੜ ਬਾਈ, ਵੱਡੇ ਬਾਈ ਨੂੰ ਨੀ ਜਾਣਦਾ ਤੂੰ?
ਵੱਡੜ ਬਾਈ?
ਹਾਂ।
ਕਿਹੜਾ ਵੱਡੜ?
ਵੇ ਸਾਲੇ ਦੇ ਚਮਟੇ ਪੈਣਗੇ।
ਚਿਮਟੇ ਚਿਮਟੇ।
ਦੱਸ ਕੀ ਕੰਮ ਆਇਆ?
ਮੈਂ ਕਹਾਂ ਮੈਂ ਪਾਣੀ ਲਾਣਾ ਉੱਥੇ, ਉੱਥੇ ਪਾਣੀ ਲਾਣਾ।
ਲਾਈਟ ਦਾ ਹੱਥ ਨਹੀਂ ਆਊਗੀ।
ਲੈ ਟੱਕ ਨਾ ਵੀ ਕਰ, ਹੁਣ ਤੂੰ ਵੀ ਲੱਗ ਬਾਬਾ ਮੰਨ ਗਿਆ।
ਬਾਬਾ ਤਾਂ ਮੈਂ ਊਂ ਉਹਦੇ ਨਾਲ ਗੱਲ ਕਰ ਲੈ ਤੂੰ ਯਾਰ।
ਕੀ ਨਾਲ?
ਉਹਦੇ ਨਾਲ।
ਕੀ ਨਾਲ? ਉਹਦੇ ਕੀ ਨਾਲ?
ਵੱਡੜ ਨਾਲ ਕਰ ਲੈ ਗੱਲ।
ਆ ਕਿਹੜਾ ਵੱਡੜ?
ਆਹ ਫੋਨ ਲਾ ਉਹਨੂੰ ਫਿਰ।
ਆ ਮੇਰੇ ਤਾਂ ਹੋਈ ਨਹੀਂ।
ਲਾ ਯਾਰ।
ਲੈ ਯਾਰ, ਤੂੰ ਐਂ ਗੱਲ ਕਰਦਾ, ਤੂੰ ਬਾਬਾ ਰਹੇਗਾ, ਤੂੰ ਬਾਬਾ ਰਹੇਗਾ। ਤੂੰ ਯਾਰ ਪਹਿਲਾਂ ਸਾਡੇ ਚਿਮਟਾ ਦੇ ਯਾਰ, ਮੈਂ ਰੋਟੀ ਪਕਾ ਕੇ ਲੈਣਾ। ਉਹ ਤੁਹਾਡੀ ਦੀ ਓਏ ਸੰਗ ਨਾ ਸੰਗ ਰੇ।
ਸਾਲਿਆ। ਮੇਰੇ ਸਾਲਿਆ, ਤੂੰ ਕੌਣ ਆ? ਚਮਟਾ ਖਾਣਾ ਮੈਂ ਤੋਂ ਹੈ? ਕੌਣ ਆ ਤੂੰ?
ਲਾ ਇੱਧਰ ਨੂੰ ਕਰ ਇਹਨੂੰ, ਇੱਧਰ ਨੂੰ, ਇੱਧਰ ਨੂੰ।
ਕੌਣ ਆ ਤੂੰ? ਇੱਧਰ ਆ।
ਇਹ ਕੌਣ ਜੀ?
ਕੌਣ ਆ ਇਹ ਚਮਟਾ ਖਾਉਂਦਾ? ਇਹਨੂੰ ਜਾਣਦੇ ਨੂੰ ਪਛਾਣਦੇ ਨੀ।
ਆ ਤੂੰ ਬਾਬਿਆਂ ਨੂੰ ਤੰਗ ਕਰੇਗਾ ਹੈ? ਬਾਬਿਆਂ ਨੂੰ ਤੰਗ ਕਰੇਗਾ ਤੂੰ ਹੈ?
ਓ ਹਟ ਜਾ ਯਾਰ ਓਏ।
ਬਾਬਿਆਂ ਨੂੰ ਤੰਗ ਕਰੇਗਾ?
ਹੈਗਾ ਕੌਣ ਆ ਇਹ?
ਕੌਣ ਆ ਤੂੰ ਨਾਲੇ?
ਜੈ ਬਾਬੇ ਦੀ, ਚਿਮਟਾ ਦੇ ਸਾਡਾ।
ਕਰੇਗਾ ਤੰਗ? ਚੱਲ ਉਧਰ ਚੱਲ ਬਾਹਰ,
ਓਏ
ਓਏ,
ਚੱਲ ਬਾਹਰ, ਆਈ ਤੂੰ ਇੱਥੇ।
ਸਾਡਾ ਚਿਮਟਾ ਦੇ ਦਿਓ ਜੀ।
ਚੱਲ ਬਾਹਰ, ਚੱਲ।
ਓਏ,
ਚੌਲ ਦਾ ਭੇਜ ਲੈ ਕਰਾਂ ਮੈਂ ਚੱਪਲਾਂ ਪੈਣੇ ਜੇ ਹੁਣ ਚਮਟੇ ਨੂੰ ਹੱਥ ਲਾਇਆ ਤਾਂ।
ਪਤਾ ਨਹੀਂ ਕਿੱਥੋਂ ਆ ਜਾਂਦੇ ਨੇ। ਆਈ ਤੂੰ ਇੱਧਰ।
ਸਾਡਾ ਚਿਮਟਾ ਦੇ ਦਿਓ ਜੀ, ਅਸੀਂ ਰੋਟੀ ਲਾ ਰਾਹ ਤੋਂ ਲਾਂ ਤੋਂ ਰਹਿੰਦੇ, ਚਿਮਟਾ ਦਿਓ ਜੀ।
ਮੇਰਾ ਸਾਲਾ ਸਾਡਾ ਚਮਟਾ ਇਹ।
ਹੋਰ ਮੰਗਾ ਲਾ, ਤੂੰ ਤਾਂ ਬਾਬੇ ਮਰੇ ਫਿਰਦੇ ਹੋ ਕਿ
ਮੰਗੇਗਾ?
ਬਾਜੀ
ਚੱਲ ਪੰਜ ਹੱਥ।
ਚਿਮਟਾ ਦੇ ਦਿਓ ਜੀ।
ਜਾਨਾ ਕਿ ਨਾ?
ਅੱਜ ਰੋਟੀ ਪਕਾ ਰਹਿੰਦੇ ਨਾ, ਭੁੱਖੇ ਮਰੇ ਫਿਰਦੇ ਆ।
ਖਵਾ ਮਾ ਤੈਨੂੰ ਪਰੌਂਠੇ ਹੁਣੀ। ਚੱਲ ਭੱਜ ਇੱਥੋਂ, ਚੱਲ।
ਆ ਤੇ ਤੂੰ ਰੱਜਿਆ ਫਿਰਦਾ। ਚੱਲ।
ਯਾਰ। ਚੱਲ ਭੱਜ ਇੱਥੋਂ।
ਆ ਚਿਮਟਾ ਦੇ ਯਾਰ ਬਾਬਾ।
ਉਹ ਇਹਦਾ ਮੇਰਾ ਚਮਟਾ ਯਾਰ, ਤੇਰਾ ਚਮਟਾ।
ਉਹ ਨਾ।
ਮੇਰਾ ਸਾਲਾ ਖੜ ਜਾ।
ਚਿਮਟਾ, ਚਿਮਟਾ ਨਾ ਤੇ ਤੈਨੂੰ ਕੱਲ ਨੂੰ ਦੱਸੂਗਾ।
ਗਾ ਆ ਗਿਆ, ਇਹਦੇ ਵੀ ਮਾਰ।
ਕੱਲ੍ਹ ਨੂੰ ਦੱਸੂਗਾ।